ਕਿਵੇਂ ਲੱਗਦਾ ਮੇਰਾ ਦੁਪੱਟਾ ਤਿਆਰ ਹੋਇਆ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਹਰ ਵਾਰ ਦੀ ਤਰ੍ਹਾਂ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ, ਸੋਹਣੇ ਸੋਹਣੇ ਹੈਂਡ ਵਰਕ ਦੇ ਸੂਟ ਆਪਾਂ ਡਿਜ਼ਾਈਨ ਕੀਤੇ ਹੋਏ ਤੁਹਾਡੇ ਲਈ ਲੈ ਕੇ ਆਏ ਹਾਂ। ਇਹ ਜਿਹੜੇ ਸੂਟ ਨੇ ਇਹ ਅਨਸਟਿਚ ਤੁਹਾਨੂੰ ਦਿਖਾ ਰਹੇ ਹਾਂ, ਦੁਪੱਟੇ ਇਹਨਾਂ ਦੇ ਰੈਡੀ ਕੀਤੇ ਹੋਏ ਨੇ। ਤੇ ਬਾਕੀ ਇਹਨਾਂ ਦੇ ਜਿਹੜੇ ਆਪਾਂ ਪ੍ਰਾਈਸ ਤੁਹਾਨੂੰ ਦੱਸਾਂਗੇ ਉਹ ਵੀ ਆਪਾਂ ਮਤਲਬ ਸਟੱਫ ਇਨਕਲੂਡ ਹੋਊਗਾ, ਐਮਬ੍ਰੋਇਡਰੀ ਹੋਊਗੀ ਤੇ ਦੁਪੱਟਾ ਦੁਪੱਟਾ ਫੁੱਲ ਫਿਨਿਸ਼ਿੰਗ ਨਾਲ ਆਪਾਂ ਤੁਹਾਨੂੰ ਰੈਡੀ, ਮਤਲਬ ਸਟਿਚਿੰਗ ਰਹਿ ਜੂਗੀ ਕੱਲੀ, ਬਾਕੀ ਸਾਰਾ ਰੈਡੀ ਹੋਊਗਾ ਆਪਣਾ। ਸੂਟ ਤੁਹਾਨੂੰ ਦਿਖਾਉਣੇ ਸ਼ੁਰੂ ਕਰਦੇ ਹਾਂ ਆਪਾਂ। ਇੱਕ ਮੈਨੂੰ ਜਿਵੇਂ ਜ਼ਿਆਦਾ ਏਜ ਵਾਲੇ ਹੁੰਦੇ ਨੇ ਨਾ, ਉਹਨਾਂ ਦੇ ਵੀ ਮੈਸੇਜ ਆਉਂਦੇ ਆ ਵੀ ਸਾਡੇ ਲਈ ਸਪੈਸ਼ਲ ਜਿਹਾ ਵਰਕ ਤੁਸੀਂ ਦਿਖਾਓ, ਵੀ ਜਿਵੇਂ ਸਾਰੇ bridal, mostly bridal hand work suit ਹੀ ਜ਼ਿਆਦਾ ਚੱਲ ਰਹੇ ਨੇ, ਵੀ ਸਾਡੇ ਲਈ ਕੋਈ ਡਿਜ਼ਾਈਨ ਨਹੀਂ ਮਿਲ ਰਿਹਾ ਸਾਨੂੰ, ਤੇ ਅਸੀਂ ਉਹਨਾਂ ਦੀ ਵੀ ਪ੍ਰੋਬਲਮ ਦੂਰ ਕਰ ਰਹੇ ਹਾਂ। ਬਹੁਤ ਜ਼ਿਆਦਾ ਹੈ ਨਾ, ਮੈਨੂੰ ਲੱਗਦਾ ਆਲਮੋਸਟ ਸਭ ਨੂੰ ਉਹ ਵਰਕ ਪਸੰਦ ਆਉਣ ਵਾਲਾ ਹੈ। ਬਹੁਤ ਹੀ ਜ਼ਿਆਦਾ ਸੋਹਣਾ ਆਪਾਂ ਵਰਕ ਲੈ ਕੇ ਆਏ ਉਹਨਾਂ ਲਈ ਵੀ, ਤੇ ਆਪਾਂ ਪਾਰਟੀ ਵੇਅਰ ਆਪਣੇ ਗਰਲਿਸ਼ ਸੂਟ ਵੀ ਲੈ ਕੇ ਆਏ ਹਾਂ। ਇਸ ਇਹ ਜਿਹੜਾ ਕਲਰ ਤੁਸੀਂ ਦੇਖ ਰਹੇ ਹੋ ਬਹੁਤ ਹੀ ਜ਼ਿਆਦਾ ਟ੍ਰੈਂਡ 'ਚ ਹੈ ਇਹ ਕਲਰ। ਤੇ ਸੂਟ ਦਿਖਾਉਣ ਤੋਂ ਪਹਿਲਾਂ ਇੱਕ ਵਾਰ ਹੋਰ ਪਲੀਜ਼ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ, ਕਿਉਂਕਿ ਕੀ ਹੁੰਦਾ ਜੀ, ਜੇ ਤੁਸੀਂ ਬੈਲ ਆਈਕਨ ਪ੍ਰੈਸ ਕੀਤਾ ਹੁੰਦਾ ਤਾਂ ਵੀਡੀਓ ਤੁਹਾਡੇ ਤੱਕ ਛੇਤੀ ਪਹੁੰਚ ਜਾਂਦੀ ਆ ਤੇ ਤੁਸੀਂ ਕੋਈ ਵੀ ਆਪਣਾ ਸੂਟ ਰੈਡੀ ਕਰਾਉਣੇ ਹੁੰਦੇ ਆ, ਜਿਵੇਂ ਪ੍ਰਿੰਟ ਵਾਲੀ ਵੀਡੀਓ ਲੈ ਕੇ ਆਉਂਦੇ ਆ ਜਾਂ ਕਿਸੇ ਸਟੱਫ ਦੀ ਲੈ ਕੇ ਆਉਂਦੇ ਆ, ਪਲੇਨ ਸਟੱਫ ਦਿਖਾਉਂਦੇ ਆ, ਤਾਂ ਹਨਾ ਉਹ ਜਿਹੜਾ ਸਟੱਫ ਆ ਤੁਸੀਂ ਆਰਡਰ ਕਰ ਸਕਦੇ ਹੋ। ਜੇ ਤੁਸੀਂ ਵੀਡੀਓ ਲੇਟ ਪਹੁੰਚਦੀ ਹੈ ਤਾਂ ਕਿਤੇ ਨਾ ਕਿਤੇ ਦਿੱਕਤ ਆਉਂਦੀ ਹੈ ਜੀ, ਸਟੱਫ ਨਹੀਂ ਮਿਲਦਾ ਜਾਂ ਪ੍ਰਿੰਟ ਨਹੀਂ ਮਿਲਦੇ ਹਨਾ। ਜਿਵੇਂ ਇਹ ਵਾਲੇ ਸੂਟ ਨੇ, ਇਹ ਤੁਸੀਂ ਹਨਾ ਕਦੋਂ ਵੀ ਤੁਸੀਂ ਰੈਡੀ ਕਰਾ ਸਕਦੇ ਹੋ, ਇਹਨਾਂ ਦੀ ਕੋਈ ਪ੍ਰੋਬਲਮ ਨਹੀਂ ਆਊ, ਕਿੰਨੇ ਮਰਜ਼ੀ ਕੁਆਂਟੀਟੀ 'ਚ ਤੁਸੀਂ ਇਹਨਾਂ ਨੂੰ ਰੈਡੀ ਕਰਾ ਸਕਦੇ ਹੋ। ਸਾਰੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਤੁਹਾਨੂੰ ਇਹ ਆਪਾਂ ਨੇ ਸੂਟ ਦਿਖਾਉਣੇ ਆ ਤੇ ਇਹਨਾਂ ਦੇ ਪ੍ਰਾਈਸ ਤੁਹਾਨੂੰ ਦੱਸ ਹੀ ਦਿੱਤਾ, ਵਿਦਆਊਟ ਸਟਿਚਿੰਗ ਰਹਿਣਗੇ, ਸਟੱਫ, ਐਮਬ੍ਰੋਇਡਰੀ, ਦੁਪੱਟਾ ਫੁੱਲ ਫਿਨਿਸ਼ਿੰਗ ਦੇ ਨਾਲ। ਸਕਰੀਨ ਤੇ ਪ੍ਰਾਈਸ ਸ਼ੋ ਹੋਊਗਾ, ਇਹ ਤੁਸੀਂ ਦੇਖ ਸਕਦੇ ਹੋ। ਇਹ ਸਟੱਫ ਹੈ ਜੀ ਆਪਣਾ ਖਾਦੀ ਸਿਲਕ ਦੀ ਲੁੱਕ ਆਊਗੀ, ਤੁਸੀਂ ਦੇਖ ਸਕਦੇ ਹੋ ਬਰੀਕ ਬਰੀਕ ਲਾਈਨਾਂ ਖਾਦੀ ਵਾਂਗੂ ਤੁਹਾਨੂੰ ਜਿਹੜੀਆਂ ਨਜ਼ਰ ਆਉਣਗੀਆਂ। ਇਹ ਹੈਗੀ ਹੈ ਜੀ ਕੋਮੋ ਸਿਲਕ, ਬਹੁਤ ਹੀ ਵਧੀਆ ਸਟੱਫ ਆ, ਨਾ ਇਹਦੀ ਕੋਈ ਛਿੱਜਣ ਦੀ ਪ੍ਰੋਬਲਮ ਆਉਣੀ ਹੈ, ਨਾ ਸ਼ਰਿੰਕਿੰਗ ਦੀ ਆਊਗੀ ਤੇ ਨਾ ਹੀ ਹਨਾ ਕਲਰ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ ਆਉਣੀ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਜਿਵੇਂ ਅੱਡੇ ਤੇ ਲੱਗਿਆ ਹੁੰਦਾ ਸੂਟ ਹਨਾ, ਅੱਡੇ ਤੇ ਕਾਫੀ ਖਿੱਚ ਜਿਹੜੀ ਪੈ ਜਾਂਦੀ ਹੈ, ਇਸ 'ਚ ਐਵੇਂ ਦੀ ਵੀ ਕੋਈ ਪ੍ਰੋਬਲਮ ਨਹੀਂ। ਅੱਡੇ ਤੇ ਲੱਗੇ ਹੋਏ ਦਾ ਵੀ ਦੇਖੋ ਤੁਸੀਂ ਹਨਾ, ਸੂਟ ਕਈ ਵਾਰ ਜਿਹੜੇ ਹੋਲ ਹੋ ਜਾਂਦੇ ਨੇ, ਕੰਨੀ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਆਈ। ਇਸ ਤਰ੍ਹਾਂ ਪੂਰਾ ਹੰਡਨਸਾਰ ਸੂਟ ਹੈ, ਵਧੀਆ, ਕਿੰਨੇ ਮਰਜ਼ੀ ਵਾਰ ਪਾਉਂਗੇ ਇਹਨੂੰ ਕੋਈ ਕੁਛ ਨਹੀਂ ਹੋਣਾ ਜੀ। ਡਰਾਈ ਕਲੀਨ ਕਰਾਇਆ ਕਰੋਗੇ ਤਾਂ ਸੇਮ ਉਹੀ ਜਿਹੜੀ ਲੁੱਕ ਹੈ ਕ੍ਰੀਏਟ ਹੋ ਜਾਇਆ ਕਰੂਗੀ, ਬਿਲਕੁਲ ਨਵੇਂ ਵਾਲੀ। ਵਰਕ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਨੈਕ ਬਣਿਆ ਹੋਇਆ ਤੇ ਸਾਰੇ 'ਚ ਇਸ ਤਰ੍ਹਾਂ ਬੂਟੀਆਂ ਪਾਈਆਂ ਗਈਆਂ ਨੇ।
ਬਹੁਤ ਹੀ ਸੋਹਣਾ ਪੀਸ ਬਣ ਕੇ ਰੈਡੀ ਹੋਇਆ। ਸਾਈਡ ਤੇ ਇਸ ਤਰ੍ਹਾਂ ਬਾਹਾਂ ਤੇ ਵੀ ਬੂਟੀਆਂ ਰਹਿਣਗੀਆਂ। ਪ੍ਰਾਈਸ ਤੁਹਾਨੂੰ ਦੱਸਿਆ, ਜਿਹੜਾ ਪ੍ਰਾਈਸ ਸ਼ੋ ਹੋ ਰਿਹਾ ਸਕਰੀਨ ਦੇ ਉੱਪਰ ਉਹ ਹੈ ਜੀ ਸਟੱਫ, ਐਮਬ੍ਰੋਇਡਰੀ, ਦੁਪੱਟਾ ਫੁੱਲ ਫਿਨਿਸ਼ਿੰਗ ਦੇ ਨਾਲ। ਕੋਮੋ ਸਿਲਕ ਸਟੱਫ ਹੈ ਜੀ ਇਹ। ਬਾਕੀ ਇਹਨਾਂ ਦੇ ਨਾਮ ਹੁੰਦੇ ਨੇ ਅਲੱਗ-ਅਲੱਗ। ਲੁੱਕ ਖਾਦੀ ਦੀ ਹੈ ਤੇ ਸਿਲਕ ਸਟੱਫ ਆ। ਇਹਦਾ ਦੁਪੱਟਾ ਆਪਾਂ ਇਸ ਤਰ੍ਹਾਂ ਰੈਡੀ ਕੀਤਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ ਜੀ, ਇਸ ਤਰ੍ਹਾਂ ਦਾ ਰੈਡੀ ਕੀਤਾ। ਇਹਦਾ ਬਾਟਮ ਵਰਕ ਵੀ ਤੁਹਾਨੂੰ ਚੈੱਕ ਕਰਾਉਣੇ ਆ। ਜਿਵੇਂ ਬਾਜੂ ਤੇ ਵਰਕ ਆਇਆ ਸੀ ਜੀ, ਉਵੇਂ ਹੀ ਬਾਟਮ ਤੇ ਵਰਕ ਆ ਇਸ ਤਰ੍ਹਾਂ। ਸਟ੍ਰੇਟ ਸਲਵਾਰ ਦਾ ਵਰਕ ਹੈ। ਤੁਸੀਂ ਚਾਹੋ ਤਾਂ ਜਿਵੇਂ ਵੀ ਤੁਸੀਂ ਪਟਿਆਲਾ ਸਲਵਾਰ ਬਣਾਉਣੀ ਹੈ ਜਾਂ ਸਟ੍ਰੇਟ ਇਹ ਪਾਕਿਸਤਾਨੀ ਆ ਗਈ, ਕਿਵੇਂ ਵੀ ਤੁਸੀਂ ਆਪਣਾ ਚੇਂਜ ਕਰਾ ਸਕਦੇ ਹੋ। ਵਰਕ ਵੀ ਵੱਧ ਘੱਟ ਕਰਾ ਸਕਦੇ ਹੋ। ਜੇ ਤੁਸੀਂ ਨੈਕ ਵਾਲੀ ਲਾਈਨ ਤੁਸੀਂ ਘੇਰੇ ਤੇ ਪਵਾਉਣੀ ਹੈ ਜਾਂ ਬਾਜੂ ਤੇ, ਪੌਂਚਿਆਂ ਤੇ, ਜੇ ਤੁਸੀਂ ਚੇਂਜ ਕਰਾਉਣੇ ਕਰਾ ਸਕਦੇ ਹੋ। ਹਰ ਤਰ੍ਹਾਂ ਦਾ ਸੋਲੂਸ਼ਨ ਹੈਗਾ ਜੀ। ਇਹ ਨਹੀਂ ਹੋਊਗਾ ਵੀ ਆਪਾਂ ਸੇਮ ਤੁਹਾਨੂੰ ਹਨਾ ਕਹਾਂਗੇ ਵੀ ਐਵੇਂ ਰੈਡੀ ਹੋਊਗਾ, ਉਹ ਤੁਹਾਡੀ ਇੱਛਾ ਜੀ। ਕਸਟਮਾਈਜ਼ ਦਾ ਮਤਲਬ ਇਹੀ ਹੁੰਦਾ ਹੈ ਨਾ, ਆਪਾਂ ਤਿਆਰ ਕਰਾਉਣ ਦਾ ਵੀ ਆਪਣਾ ਆਪਣੀ ਚੋਇਸ ਅਕੋਰਡਿੰਗ ਸੂਟ ਤਿਆਰ ਕਰਾ ਸਕੀਏ। ਇਹ ਆ ਗਿਆ ਜੀ ਦੁਪੱਟਾ। ਕਲਰ ਵੀ ਬਹੁਤ ਹੀ ਜ਼ਿਆਦਾ ਟ੍ਰੈਂਡ 'ਚ ਹੈ ਜੀ ਇਹ, ਰਾਇਲ ਬਲੂ। ਠੀਕ ਹੈ ਜੀ, ਇਹ ਸੀ ਆਪਣਾ ਪਹਿਲਾ ਸੂਟ। ਤੇ ਨੈਕਸਟ ਹੈ ਜੀ ਆਪਣਾ ਇਹ ਵਾਲਾ ਸੂਟ। ਕਲਰ ਇੱਕ ਤੋਂ ਇੱਕ ਵੱਧ ਕੇ ਨੇ, ਇਹ ਤੁਸੀਂ ਦੇਖ ਸਕਦੇ ਹੋ। ਇਹ ਸ਼ਰਟ ਆ ਗਈ ਜੀ, ਫਰੰਟ ਆ ਗਿਆ। ਫਰੰਟ ਤੇ ਬਣਿਆ ਹੋਇਆ ਇਸ ਤਰ੍ਹਾਂ ਹੈਂਡ ਵਰਕ ਹੋਇਆ ਹੋਇਆ, ਸੇਮ ਸਟੱਫ ਦੇ ਉੱਪਰ ਰੈਡੀ ਕੀਤਾ ਆਪਾਂ ਨੇ, ਕੋਮੋ ਸਿਲਕ ਸਟੱਫ ਆ। ਇਸ ਤਰ੍ਹਾਂ ਬੂਟੀਆਂ ਪਈ ਗਈਆਂ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਵਰਕ ਇਸ ਤਰ੍ਹਾਂ ਜਿਵੇਂ ਦੇਖਿਓ ਖਿੱਲਾਂ ਵਾਂਗੂ, ਕਿੰਨੇ ਬਰੀਕ ਬਰੀਕ ਮੋਤੀ, ਕਿੰਨਾ ਸਾਰਾ ਜਿਹੜਾ ਨੀਟ ਐਂਡ ਕਲੀਨ ਸਾਰਾ ਕੰਮ ਹੋਇਆ ਹੋਇਆ। ਇਸ ਤਰ੍ਹਾਂ ਵਿੱਚ ਛੋਟੀ ਬੂਟੀ ਪਾਈ ਗਈ ਹੈ ਤੇ ਇਸ ਤਰ੍ਹਾਂ ਵਿੱਚ ਵੱਡੇ ਬੂਟੇ ਪਾਏ ਗਏ ਨੇ। ਤੇ ਬਾਜੂ ਦਾ ਕੰਮ ਰਹੂਗਾ ਜੀ ਸੇਮ, ਬੂਟੇ ਇਸ 'ਚ ਵੀ ਪਾਏ ਗਏ ਨੇ। ਇਹ ਆ ਗਿਆ ਜੀ ਆਪਣਾ ਬਾਜੂ ਦਾ ਕੰਮ। ਤੇ ਸਲਵਾਰ ਦਾ ਕੰਮ ਹੈ ਜੀ ਆਪਣਾ ਥੋੜਾ ਚੇਂਜ ਆ। ਇਹ ਆ ਗਿਆ ਜੀ ਸਲਵਾਰ ਦਾ ਕੰਮ। ਜੇ ਹੋ ਸਕਿਆ ਤਾਂ ਅਸੀਂ ਸਾਈਡ ਤੇ ਜਿਹੜੀ ਇਹ ਫੋਟੋ ਇਹਦੀ ਸ਼ੋਅ ਕਰਾਂਗੇ, ਜਿਹੜਾ ਕਸਟਮਰ ਨੇ ਸਾਨੂੰ ਡਿਜ਼ਾਈਨ ਸੈਂਡ ਕੀਤਾ ਸੀ ਵੀ ਸਾਨੂੰ ਇਹ ਵਾਲਾ ਚਾਹੀਦਾ, ਸੇਮ ਡਿਟੋ ਆਪਾਂ ਰੈਡੀ ਕਰਕੇ ਦਿੱਤਾ ਉਹਨਾਂ ਨੂੰ। ਤੇ ਪ੍ਰਾਈਸ ਵੀ ਬਿਲਕੁਲ ਹੀ ਜੈਨੂਅਨ ਆ, ਇਸ ਤੋਂ ਮੈਨੂੰ ਨਹੀਂ ਲੱਗਦਾ ਕਿਤੇ ਇਸ ਤੋਂ ਘੱਟ ਪ੍ਰਾਈਸ ਤੁਹਾਨੂੰ ਮਿਲੂਗਾ। ਤੇ ਸਟੱਫ ਵੀ ਸਾਰਾ ਗੁੱਡ ਕੁਆਲਿਟੀ ਦਾ ਲੱਗਿਆ, ਪੂਰਾ ਸਿਰੇ ਦਾ ਸਟੱਫ ਲਾਇਆ ਹੋਇਆ ਜੀ ਆਪਾਂ। ਤੇ ਇਹਦਾ ਦੁਪੱਟਾ ਆਪਾਂ ਇਸ ਤਰ੍ਹਾਂ ਰੈਡੀ ਕੀਤਾ।
ਇਹ ਵਾਲਾ ਗੋਟਾ ਲਗਾ ਕੇ। ਬਾਕੀ ਤੁਸੀਂ ਕੋਈ ਨਹੀਂ ਦੁਪੱਟੇ 'ਚ ਬੂਟੀਆਂ ਵਗੈਰਾ ਪਵਾਉਣੀਆਂ ਨੇ, ਉਹ ਤੁਸੀਂ ਚੇਂਜ ਕਰਾ ਸਕਦੇ ਹੋ ਆਪਣਾ। ਬਹੁਤ ਹੀ ਸ਼ਾਨਦਾਰ ਦੁਪੱਟਾ ਰੈਡੀ ਹੋਇਆ। ਤੇ ਜੀ ਨੈਕਸਟ ਸੂਟ ਆਪਣਾ ਇਹ ਵਾਲਾ ਆ ਗਿਆ। ਇਹ ਜੀ ਹਾਈ ਗ੍ਰੇਡ ਸਿਲਕ ਦੇ ਉੱਪਰ ਰੈਡੀ ਹੋਇਆ। ਘੇਰਾ ਬਣਿਆ ਹੋਇਆ ਇਸ ਤਰ੍ਹਾਂ, ਤੇ ਘੇਰਾ ਤੇ ਚਾਕਾਂ ਦਾ ਕੰਮ ਹੋਇਆ ਹੋਇਆ। ਇਸ ਤਰ੍ਹਾਂ ਨੈਕ ਬਣਿਆ ਹੋਇਆ। ਜ਼ਿਆਦਾ ਰਾਣੀ ਕਲਰ ਤੋਂ ਬਾਅਦ ਇਹ ਥੋੜਾ ਡਲ ਲੱਗਣ ਲੱਗ ਗਿਆ, ਪਰ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਇਹ ਵੀ ਕਿਸੇ ਵੀ ਕਲਰ, ਜਿਹੜੇ ਨੀਚੇ ਵਾਲੇ ਡਿਜ਼ਾਈਨ ਨੇ ਉਹ ਵੀ ਕਿਸੇ ਵੀ ਕਲਰ 'ਚ ਰੈਡੀ ਕਰਾ ਸਕਦੇ ਹੋ। ਇਹ ਇਹ ਸੂਟ ਨੂੰ ਵੀ ਤੁਸੀਂ ਕਿਸੇ ਵੀ ਕਲਰ 'ਚ ਰੈਡੀ ਕਰਾ ਸਕਦੇ ਹੋ। ਤੇ ਬਾਜੂ ਦਾ ਵੀ ਬਹੁਤ ਪਿਆਰਾ ਕੰਮ ਹੋਇਆ ਹੋਇਆ ਜੀ ਇਸ 'ਚ। ਇਹ ਰਿਹਾ ਜੀ ਇਹਦੀ ਬਾਜੂ ਦਾ ਕੰਮ। ਪ੍ਰਾਈਸ ਬਿਲਕੁਲ ਜੈਨੂਇਨ ਨੇ, ਸਕਰੀਨ ਦੇ ਉੱਪਰ ਸ਼ੋ ਹੋ ਰਹੇ ਨੇ। ਇਹ ਇਹਦਾ ਦੁਪੱਟਾ ਆ ਗਿਆ ਜੀ, ਜਿਹੜਾ ਮੈਂ ਲੈ ਕੇ ਤੁਹਾਨੂੰ ਦਿਖਾ ਰਹੀ ਸੀ ਪਹਿਲਾਂ। ਦੁਪੱਟਾ ਦੇਖੋ ਤੁਸੀਂ, ਕਿੰਨਾ ਸੋਹਣਾ ਦੁਪੱਟਾ ਰੈਡੀ ਹੋਇਆ। ਡਬਲ ਲੇਸ ਨਾਲ ਆਪਾਂ ਇਹਨੂੰ ਡਿਜ਼ਾਈਨ ਕੀਤਾ, ਦੋ ਤਰ੍ਹਾਂ ਦੀ ਲੇਸ ਲਾਤੀ। ਜੇ ਸਿੰਗਲ ਲਾਉਂਦੇ ਸੀ ਤਾਂ ਇਹ ਵਾਲੀ ਲੁੱਕ ਕ੍ਰੀਏਟ ਹੋ ਰਹੀ ਸੀ, ਤੇ ਆਪਾਂ ਨੇ ਇਸ 'ਚ ਡਬਲ ਕਰਕੇ ਲਾਈ ਹੈ। ਜੇ ਤੁਸੀਂ ਵਿੱਚ ਥੋੜਾ ਸਿਤਾਰਾ ਐਡ ਕਰਾਉਣਾ ਚਾਹੁੰਦੇ ਹੋ, ਮੋਤੀ ਵਰਕ ਕੁਛ ਐਡ ਕਰਾਉਣਾ ਚਾਹੁੰਦੇ ਹੋ ਸਾਰੇ ਦੁਪੱਟੇ 'ਚ, ਉਹ ਵੀ ਕਰਵਾ ਸਕਦੇ ਹੋ। ਇਹ ਵੀ ਬਹੁਤ ਪਿਆਰਾ ਜਿਹੜਾ ਸੂਟ ਬਣੂਗਾ ਜੀ ਆਪਣਾ। ਬਾਕੀ ਸਟਿਚਿੰਗ ਤੇ ਡਿਪੈਂਡ ਕਰਦਾ ਤੁਸੀਂ ਤੁਹਾਡੀ ਸਟਿਚਿੰਗ ਕਿਵੇਂ ਦੀ ਹੈ। ਸਾਰਾ ਸੂਟ ਹੀ ਸਟਿਚਿੰਗ ਤੇ ਡਿਪੈਂਡ ਕਰਦਾ। ਜੇ ਤੁਸੀਂ ਬਿਲਕੁਲ ਹਨਾ ਲੋ ਪ੍ਰਾਈਸ ਦਾ ਕੋਈ ਸਸਤਾ ਸੂਟ ਲੈ ਰਹੇ ਹੋ, ਜੇ ਉਹਦੀ ਸਟਿਚਿੰਗ ਵਧੀਆ ਤਾਂ ਉਹ ਪੂਰਾ ਜੀ ਨਾਲ ਪਾਇਆ ਜਾਂਦਾ। ਜੇ ਸਟਿਚਿੰਗ ਹੀ ਨਹੀਂ ਵਧੀਆ ਲੱਗਦੀ, ਚਾਹੇ ਕਿੰਨਾ ਮਹਿੰਗਾ ਸਟੱਫ ਲਿਆ ਹੋਵੇ ਆਪਾਂ ਹਨਾ, ਉਹ ਗੱਲ ਨਹੀਂ ਬਣਦੀ ਜੀ। ਬਾਕੀ ਇੱਕ ਇਹ ਸੂਟ ਜਿਵੇਂ ਜ਼ਿਆਦਾ ਏਜ ਦੀ ਮੈਂ ਗੱਲ ਕਰ ਰਹੀ ਸੀ, ਉਹਨਾਂ ਨੇ ਬਣਵਾਉਣੇ ਹੁੰਦੇ ਆ, ਤੇ ਵਰਕ ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ ਇਹਦਾ। ਦੇਖੋ ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈ। ਇਹਦਾ ਜਿਹੜਾ ਦੁਪੱਟਾ ਹੈ ਜੀ, ਫਿਨਿਸ਼ਿੰਗ ਪੱਟੀ ਦੇ ਨਾਲ ਆਪਾਂ ਇਹਨੂੰ ਰੈਡੀ ਕਰਨਾ। ਮਹਿਰੂਨ ਕਲਰ ਦੀ ਫਿਨਿਸ਼ਿੰਗ ਪੱਟੀ ਲੱਗੂਗੀ ਇਸ ਤੇ। ਇਹ ਵਾਲਾ ਆ ਗਿਆ ਘੇਰਾ, ਨੇੜੇ ਤੋਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕੰਮ ਹੋਇਆ ਹੋਇਆ ਹੈ। ਜੇ ਤੁਸੀਂ ਵਿੱਚ ਬੂਟੀ ਦਾ ਕੰਮ ਕਰਾਉਣਾ ਸਾਰੀ ਸ਼ਰਟ ਦੇ, ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਦੇਖੋ ਇਸ ਤਰ੍ਹਾਂ ਇਹ ਬਣਿਆ ਹੋਇਆ ਜੀ ਘੇਰੇ ਦਾ ਕੰਮ। ਸੇਮ ਇਸੇ ਤਰ੍ਹਾਂ ਆਪਣਾ ਬਾਜੂ ਦਾ ਕੰਮ ਰਹੂਗਾ। ਇਹ ਆ ਗਏ ਜੀ ਬਾਜੂ।
ਇਹ ਬਾਜੂ ਦਾ ਕੰਮ ਆ ਗਿਆ। ਬਾਕੀ ਤੁਸੀਂ ਪੌਂਚਿਆਂ ਤੇ ਐਡ ਕਰਾਉਣਾ ਚਾਹੁੰਦੇ ਹੋ, ਕਰਾ ਸਕਦੇ ਹੋ। ਇਹ ਵਾਲੇ ਕਸਟਮਰ ਨੇ ਜਿਹੜੇ ਆਪਾਂ ਨੇ, ਇਹਨਾਂ ਨੇ ਨਹੀਂ ਐਡ ਕਰਾਇਆ, ਇਹਨਾਂ ਨੇ ਸਿਰਫ ਘੇਰੇ ਤੇ ਬਾਜੂ ਦਾ ਕੰਮ ਹੀ ਐਡ ਕਰਵਾਇਆ। ਇਸ ਤਰ੍ਹਾਂ ਤੁਹਾਨੂੰ ਕੰਮ ਮਿਲੂਗਾ। ਬਰਬਰੀ ਦਾ ਆਪਾਂ ਸ਼ਿਮ, ਇਹ ਸ਼ਿਮਰ ਸਟੱਫ ਹੈ ਜੀ, ਇਹਦੇ ਨਾਲ ਬਰਬਰੀ ਦਾ ਦੁਪੱਟਾ ਲਵਾਇਆ, ਫਿਨਿਸ਼ਿੰਗ ਪੱਟੀ ਦੇ ਨਾਲ ਜਿਹੜਾ ਆਪਾਂ ਡਿਜ਼ਾਈਨ ਕਰਾਂਗੇ। ਤੇ ਦੁਪੱਟਾ ਵੀ ਇਸ ਨਾਲ ਆਪਾਂ ਜਿਹੜਾ ਪ੍ਰਾਈਸ ਤੁਹਾਨੂੰ ਸ਼ੋ ਹੋ ਰਿਹਾ, ਇਹ ਵਿਦ ਦੁਪੱਟਾ ਹੀ ਹੋ ਰਿਹਾ, ਵਿਦ ਫਿਨਿਸ਼ਿੰਗ ਹੋ ਰਿਹਾ। ਪਿਓਰ ਬਰਬਰੀ ਦਾ ਲੱਗਿਆ। ਬਾਕੀ ਨਾ ਇਹਦੇ ਨਾਲ ਜਿਵੇਂ ਸਾਰਿਆਂ ਨਾਲ ਜਿਹੜੇ ਨੀਚੇ ਤਿੰਨੇ ਦਿਖਾਏ ਸੀ ਇਹਨਾਂ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਲੱਗਿਆ ਹੋਇਆ। ਓਕੇ ਜੀ, ਜੇ ਤੁਸੀਂ ਤੁਹਾਨੂੰ ਸੂਟ ਪਸੰਦ ਆਉਂਦੇ ਨੇ, ਤੁਸੀਂ ਮੈਸੇਜ ਕਰਨਾ ਹੈ ਤਾਂ ਡਿਸਕ੍ਰਿਪਸ਼ਨ ਬਾਕਸ 'ਚ ਜਾ ਕੇ ਸਿੱਧਾ ਸਾਨੂੰ ਹਨਾ Whatsapp link show ਹੋ ਰਿਹਾ, ਉੱਥੇ ਸਾਨੂੰ ਮੈਸੇਜ ਕਰ ਸਕਦੇ ਹੋ। ਬਿਲਕੁਲ ਜਿਹੜਾ ਆਸਾਨ ਜਿਹਾ ਤਰੀਕਾ ਬਣਾ ਬਣਾਤਾ ਆਪਾਂ ਨੇ ਤੁਹਾਡੇ ਲਈ। ਡਿਸਕ੍ਰਿਪਸ਼ਨ ਬਾਕਸ 'ਚ Whatsapp link 'ਚ ਮੈਸੇਜ ਕਰੋ ਜੀ ਸਿੱਧਾ, ਉੱਥੇ ਤੋਂ ਤੁਸੀਂ ਸਾਨੂੰ ਇਹਨਾਂ 'ਚੋਂ ਕੋਈ ਵੀ ਸੂਟ ਪਸੰਦ ਆਉਂਦਾ, ਕੋਈ ਵੀ ਡਿਜ਼ਾਈਨ, ਕੁਝ ਚੇਂਜ ਵੀ ਕਰਾਉਣਾ ਹੈ, ਕਿਸੇ ਦਾ ਕਲਰ ਚੇਂਜ ਕਰਾਉਣਾ, ਤੁਸੀਂ ਕਰਵਾ ਸਕਦੇ ਹੋ। ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ ਤੁਸੀਂ ਸਾਡੇ ਕੋਲੋਂ ਸੂਟ ਬਾਈ ਕਰ ਸਕਦੇ ਹੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਜੇ ਸਾਡੀ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਓਕੇ ਜੀ, ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ।